ਸੋ ਪ੍ਰੇਜ਼ ਲਾਰਡ, ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਹੋਵੇ ਅੱਜ ਦੇ ਸੁੰਦਰ ਸਮੇਂ ਲਈ ਕਿ ਖੁਦਾਵੰਦ ਨੇ ਇੱਕ ਵਾਰ ਫਿਰ ਤੋਂ ਤੁਹਾਡੇ ਵਿੱਚ ਤੁਹਾਡੇ ਵਿਚਕਾਰ ਆਉਣ ਦੇ ਲਈ ਮਦਦ ਤੇ ਸਹਾਇਤਾ ਕੀਤੀ ਆ। ਸੋ ਪ੍ਰਭੂ ਦੇ ਨਾਮ ਦੀ ਸਤੂਤੀ ਤੇ ਵਡਿਆਈ ਹੋਵੇ। ਸੋ ਮੇਰੇ ਪ੍ਰਿਯੋ, ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਹ ਆ ਆ ਇੱਕ ਸਭ ਤੋਂ ਪਹਿਲਾਂ ਤੁਸੀਂ ਫੋਟੋ ਦੇਖੋ। ਇਹ ਇੱਕ ਸਾਡੇ ਕੋਈ ਸਿੱਖ ਪ੍ਰਚਾਰਕ ਨੇ ਜਿਨ੍ਹਾਂ ਦਾ ਨਾਮ ਆ ਬਾਬਾ ਹਰਜਿੰਦਰ ਸਿੰਘ ਕਰਕੇ ਲਿਖਿਆ। ਸੋ ਅਚਾਨਕ ਕੱਲ ਮੈਂ ਜਦ ਚੈਨਲ ਚੈੱਕ ਕਰ ਰਿਹਾ ਸੀ ਤੇ ਉਹਦੇ ਵਿੱਚ ਇਹ ਇੱਕ ਵੀਡੀਓ ਸ਼ੋ ਹੁੰਦੀ ਆ ਜਿਹਦੇ ਵਿੱਚ ਥੰਬਨੇਲ ਦੇ ਉੱਪਰ ਇਹਨਾਂ ਬਾਬਾ ਜੀ ਦੀ ਫੋਟੋ ਲੱਗੀ ਸੀ ਤੇ ਉਹਦੇ ਉੱਪਰ ਲਿਖਿਆ ਕਿ ਯੀਸ਼ੂ ਮਸੀਹ ਸੌ ਦੇ ਵਿੱਚੋਂ ਤੁਹਾਡੇ ਕਿੰਨੇ ਪਾਪਾਂ ਨੂੰ ਮਾਫ ਕਰਦੇ ਆ ਕਰਕੇ। ਫਿਰ ਜਦ ਮੈਂ ਇਸ ਵੀਡੀਓ ਨੂੰ ਦੇਖਿਆ ਕਿ ਹੈ ਕੀ ਆ, ਜਦ ਮੈਂ ਖੋਲ੍ਹਿਆ ਤੇ ਉਹਨਾਂ ਕਿਹਾ ਕਿ ਈਸਾਈਆਂ ਦਾ ਕੋਈ ਈਸਾਈ ਲੋਕਾਂ ਦਾ ਕਹਿਣਾ ਸੀ ਕਿ ਯੀਸ਼ੂ ਮਸੀਹ ਸੱਤਰ ਪਰਸੈਂਟ ਤੱਕ ਸਾਡੇ ਪਾਪਾਂ ਨੂੰ ਕੀ ਕਰਦੇ ਆ, ਮਾਫ ਕਰਦੇ ਆ, ਪਰ ਸਾਡਾ ਵਾਹਿਗੁਰੂ, ਸਾਡਾ ਅਕਾਲ ਪੁਰਖ ਸਮਰੱਥ ਪਰਮੇਸ਼ਰ ਆ, ਪੂਰੀ ਰੀਤੀ ਨਾਲ ਜਿਸ ਵੀ ਪਾਪੀ ਦੇ ਪਾਪ ਨੂੰ ਮਾਫ ਕਰਦੇ ਆ, ਪੂਰੀ ਤਰ੍ਹਾਂ ਕਰਦੇ ਆ। ਸੋ ਇੱਕ ਚੀਜ਼ ਨੂੰ ਯਾਦ ਰੱਖੋ ਕਿ ਕਦੀ ਵੀ ਆਪਾਂ ਜਦੋਂ ਕਿਸੇ ਟਿੱਪਣੀ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਕਿਸੇ ਮਨੁੱਖ ਦੇ ਕਹਿਣ ਤੇ ਕੋਈ ਵੀਡੀਓ ਨਹੀਂ ਬਣਾਉਣੀ। ਸਭ ਤੋਂ ਪਹਿਲਾਂ ਆਪਾਂ ਉਸ ਦੇ ਸ਼ਾਸਤਰ ਜਾਂ ਉਸ ਦੇ ਬਾਰੇ ਗਿਆਨ ਨੂੰ ਪ੍ਰਾਪਤ ਕਰਨਾ ਕਿ ਵਾਕਿਆ ਹੀ ਜੋ ਵਿਅਕਤੀ ਕਹਿ ਰਿਹਾ ਇਹ ਗੱਲ ਸੱਚ ਆ ਜਾਂ ਨਹੀਂ, ਉਹਨਾਂ ਦਾ ਸ਼ਾਸਤਰ ਕੀ ਕਹਿੰਦਾ। ਕਿਉਂਕਿ ਜੇਕਰ ਤੁਸੀਂ ਸ਼ਾਸਤਰ ਦੇ ਅਨੁਸਾਰ ਜਵਾਬ ਜਾਂ ਉਸ ਦਾ ਕੋਈ ਵੀਡੀਓ ਨਹੀਂ ਦਿਓਗੇ ਪ੍ਰੂਫ ਦੇ ਆਧਾਰ ਤੇ, ਤੇ ਫਿਰ ਮਨੁੱਖਾਂ ਦੇ ਕਹਿਣ ਕਾਰ ਤੇ ਤੁਸੀਂ ਵੀਡੀਓ ਬਣਾਤੀ ਤੇ ਤੁਸੀਂ ਝੂਠੇ ਸਾਬਤ ਹੋ ਜਾਓਗੇ। ਇਸੇ ਕਰਕੇ ਕਿਹਾ ਜਾਂਦਾ ਜਿੰਨਾ ਚਿਰ ਕਿਸੇ ਚੀਜ਼ ਦੇ ਬਾਰੇ ਤੁਹਾਨੂੰ ਗਿਆਨ ਨਹੀਂ ਆ, ਉਹਨੂੰ ਹੱਥ ਨਾ ਲਾਓ ਕਰਕੇ। ਮੇਰੇ ਪਿਆਰਿਓ, ਜੇ ਮੈਨੂੰ ਮੋਬਾਈਲ ਬਣਾਉਣੇ ਨਹੀਂ ਆਉਂਦੇ, ਮੈਂ ਬਣਾਉਣ ਲੱਗ ਜਾਂਗਾ ਤੇ ਉਲਟਾ ਉਸ ਮੋਬਾਈਲ ਨੂੰ ਮੈਂ ਵਿਗਾੜ ਦਾਂਗਾ, ਬਣਾ ਨਹੀਂ ਸਕਦਾ, ਕਿਉਂਕਿ ਉਹ ਉਹੀ ਬਣਾ ਪਾਏਗਾ ਜਿਹੜਾ ਜਿਹਨੂੰ ਉਸ ਦਾ ਗਿਆਨ ਆ। ਸੋ ਇਹਦਾ ਮਤਲਬ ਕੀ ਆ ਕਿ ਜਿੰਨਾ ਚਿਰ ਕਿਸੇ ਦੇ ਬਾਰੇ ਸਾਨੂੰ ਚੰਗੀ ਤਰ੍ਹਾਂ ਨਾਲ ਨੌਲੇਜ ਨਾ ਹੋਵੇ ਤੇ ਸਾਨੂੰ ਮੈਂ ਸਮਝਦਾ ਕਿ ਮੂੰਹ ਨਹੀਂ ਖੋਲ੍ਹਣਾ ਚਾਹੀਦਾ, ਕਿਉਂਕਿ ਉਹਦੇ ਅਨੁਸਾਰ ਫਿਰ ਸ਼ਾਸਤਰ ਦੇ ਅਨੁਸਾਰ ਜਦੋਂ ਉਹ ਸਹੀ ਜਵਾਬ ਦੇਣਗੇ ਤੇ ਤੁਸੀਂ ਫਸ ਜਾਓਗੇ, ਫਿਰ ਤੁਸੀਂ ਤੁਹਾਨੂੰ ਗੱਲ ਨਹੀਂ ਆਉਣੀ। ਕਹਿਣ ਦਾ ਮਤਲਬ ਮੇਰੇ ਪਿਆਰਿਓ, ਹੁਣ ਬਾਈਬਲ ਦੇ ਅਨੁਸਾਰ ਅਸੀਂ ਦੇਖਣਾ ਬਾਈਬਲ ਦਾ ਪਰਮੇਸ਼ਵਰ ਇੱਕ ਵਿਅਕਤੀ ਜਿਹੜਾ ਪਾਪੀ ਆ, ਉਹਦੇ ਜਦ ਪਾਪਾਂ ਨੂੰ ਮਾਫ ਕਰਦਾ, ਕੀ ਉਹ ਤੀਹ ਪਰਸੈਂਟ, ਸੱਤਰ ਪਰਸੈਂਟ, ਅੱਸੀ ਪਰਸੈਂਟ ਪਾਪਾਂ ਨੂੰ ਮਾਫ ਕਰਦਾ? ਆਓ ਅਸੀਂ ਇੱਕ ਵਚਨ ਪੜ੍ਹਦੇ ਹਾਂ, ਯਸ਼ਾਇਆ ਦੀ ਕਿਤਾਬ ਉਹਦਾ ਇੱਕ ਅਧਿਆਏ ਉਹਦਾ ਅਠਾਰਾਂ ਵਚਨ ਪੜਾਂਗੇ। ਯਸ਼ਾਇਆ ਇੱਕ ਦਾ ਅਠਾਰਾਂ। ਯਹੋਵਾ ਇਉਂ ਆਖਦਾ ਹੈ, ਆਓ ਹਮ ਅਸੀਂ ਆਪਸ ਦੇ ਵਿੱਚ ਵਾਦ ਵਿਵਾਦ ਕਰੀਏ, ਤੁਹਾਡੇ ਪਾਪ ਚਾਹੇ ਲਾਲ ਰੰਗ ਦੇ ਹੋਣ ਤਾਂ ਵੀ ਉਹ ਹਿਮ ਦੇ ਵਰਗੇ ਚਿੱਟੇ ਕੀਤੇ ਜਾਣਗੇ, ਅਤੇ ਚਾਹੇ ਅਰਗਵਾਨੀ ਰੰਗ ਦੇ ਹੋਣ ਤਾਂ ਵੀ ਉਹ ਉੱਨ ਦੇ ਸਮਾਨ ਸਵੇਤ ਹੋ ਜਾਣਗੇ। ਮੇਰੇ ਪਿਆਰਿਓ, ਇੱਧਰ ਪਰਮੇਸ਼ਰ ਦੇ ਵਚਨ 'ਚ ਲਿਖਿਆ, ਪ੍ਰਭੂ ਕਹਿੰਦਾ ਆਓ ਅਸੀਂ ਆਪਸ ਸਲਾਹ ਕਰੀਏ, ਤੁਹਾਡੇ ਪਾਪ ਭਾਵੇਂ ਲਾਲ ਰੰਗ ਦੇ ਹੋਣ ਤੋ ਵੀ ਉਹ ਬਰਫ਼ ਵਾਂਗੂ ਚਿੱਟੇ ਕੀਤੇ ਜਾਣਗੇ, ਵਚਨ ਦੇ ਵਿੱਚ ਲਿਖਿਆ। ਹੁਣ ਅਸੀਂ ਜਦੋਂ ਬਰਫ਼ ਲੈ ਕੇ ਆਉਂਦੇ ਹਾਂ ਕਾਰਖਾਨੇ ਦੇ ਵਿੱਚੋਂ ਜਾਂ ਫਰਿੱਜ ਦੇ ਵਿੱਚੋਂ, ਤੇ ਕੀ ਉਹਦੇ ਵਿੱਚ ਕੋਈ ਦਾਗ ਰਹਿੰਦਾ? ਬਿਲਕੁਲ ਨਹੀਂ। ਉਹਨੂੰ ਬਾਹਰ ਕੱਢਣ ਤੋਂ ਬਾਅਦ ਤੁਸੀਂ ਦਾਗ ਲਾ ਦਿਓ, ਉਹ ਵੱਖਰੀ ਗੱਲ ਆ, ਪਰ ਜਦੋਂ ਫਰਿੱਜ ਜਾਂ ਕਾਰਖਾਨੇ ਚੋਂ ਬਰਫ਼ ਆਉਂਦੀ, ਇੱਕ ਵੀ ਦਾਗ ਉਹਦੇ ਵਿੱਚ ਕਿਸੇ ਰੰਗ ਦਾ ਧੱਬਾ ਨਹੀਂ ਹੁੰਦਾ। ਪਰਮੇਸ਼ਵਰ ਕਹਿੰਦਾ ਮੈਂ ਸੱਤਰ ਪਰਸੈਂਟ ਨਹੀਂ, ਤੀਹ ਪਰਸੈਂਟ ਨਹੀਂ, ਸੱਠ ਪਰਸੈਂਟ ਨਹੀਂ, ਮੈਂ ਤੁਹਾਡੇ ਪਾਪ ਭਾਵੇਂ ਗੂੜੇ ਲਾਲ ਰੰਗ ਦੇ ਹੋਣ, ਮੈਂ ਉਹਨਾਂ ਨੂੰ ਸਵੇ ਬਰਫ਼ ਦੇ ਸਮਾਨ ਚਿੱਟੇ ਕਰ ਦਿਆਂਗਾ। ਬਾਬਾ ਜੀ ਬਾਈਬਲ ਦੇਖੋ ਕੀ ਕਹਿ ਰਹੀ ਆ। ਬਾਈਬਲ ਕਹਿ ਰਹੀ, ਪ੍ਰਭੂ ਕਹਿੰਦਾ ਮੈਂ ਤੁਹਾਡੇ ਪਾਪ ਲਾਲ ਰੰਗ ਦੇ ਹੋਣ, ਬਰਫ਼ ਵਾਂਗੂ ਉਹਨਾਂ ਨੂੰ ਕੀ ਕਰ ਦਿਆਂਗਾ? ਚਿੱਟੇ। ਇਹ ਸਮਝਾਉਣ ਦਾ ਪਰਮੇਸ਼ਰ ਦਾ ਤਰੀਕਾ, ਯਾਨੀ ਮੈਂ ਕੋਈ ਧੱਬਾ ਰਹਿਣ ਹੀ ਨਹੀਂ ਦਿਆਂਗਾ। ਬੋਲੋ ਹਾਲੇਲੂਇਆ। ਫਿਰ ਅੱਗੇ ਕਹਿੰਦਾ ਭਾਵੇਂ ਅਰਗਵਾਨੀ ਰੰਗ ਦੇ ਹੋਣ ਤੇ ਮੈਂ ਉਹਨੂੰ ਉੱਨ ਦੇ ਸਮਾਨ ਸਵੇਤ ਚਿੱਟੇ ਕਰ ਦਿਆਂਗਾ ਕਰਕੇ। ਬੋਲੋ ਹਾਲੇਲੂਇਆ। ਸੋ ਇਸ ਕਰਕੇ ਮੈਂ ਜੋ ਪਹਿਲੀ ਗੱਲ ਕਹਿਤੀ ਤੁਹਾਨੂੰ, ਜਦੋਂ ਵੀ ਤੁਸੀਂ ਕਿਸੇ ਦੂਜੇ ਦੇ ਗ੍ਰੰਥ ਦੇ ਜਾਂ ਦੂਜੇ ਕੀ ਕਹਿ ਸਕਦੇ ਕਿਸੇ ਸ਼ਾਸਤਰ ਦੇ ਬਾਰੇ ਵੀਡੀਓ ਬਣਾਉਂਦੇ ਹੋ ਤੇ ਚੰਗੀ ਤਰ੍ਹਾਂ ਨਾਲ ਇਤਿਹਾਸ ਚੈੱਕ ਕਰ ਲੈਣਾ, ਤਾਂ ਵੀਡੀਓ ਬਣਾਉਣਾ, ਨਹੀਂ ਤੇ ਤੁਸੀਂ ਫਸੇ ਜੇ, ਜਵਾਬ ਦੇਣ ਦੇ ਵਿੱਚ ਫਸ ਜਾਓਗੇ। ਫਿਰ ਦੂਜੀ ਗੱਲ, ਬਾਈਬਲ ਦੇ ਵਿੱਚ ਮੈਂ ਤੁਹਾਨੂੰ ਇੱਕ ਔਰਤ ਦੀ ਕਹਾਣੀ ਦੱਸਣਾ ਚਾਹੁੰਦਾ। ਇੱਕ ਔਰਤ ਬਾਈਬਲ ਦੇ ਵਿੱਚ ਜਨਾਹ ਕਰਦੀ ਫੜੀ ਗਈ ਤੇ ਉੱਥੋਂ ਦਾ ਕਾਨੂੰਨ ਕੀ ਸੀ ਜਿੱਥੋਂ ਦੀ ਇਹ ਔਰਤ ਫੜੀ ਗਈ ਸੀ, ਉੱਥੋਂ ਦੇ ਉਹਨਾਂ ਦੇ ਬਜ਼ੁਰਗਾਂ ਤੋਂ ਇਹ ਕਾਨੂੰਨ ਚੱਲਿਆ ਆਉਂਦਾ ਸੀ ਵੀ ਜੇ ਇੱਕ ਜਨਾਨੀ ਜਨਾਹ ਕਰਦੀ ਫੜੀ ਜਾਂਦੀ ਆ ਤੇ ਉਹਨੂੰ ਪੱਥਰ ਮਾਰ-ਮਾਰ ਕੇ ਕੀ ਕਰ ਦੋ? ਮਾਰ ਦੋ। ਤੇ ਉਸ ਔਰਤ ਨੂੰ ਤੇ ਉੱਥੋਂ ਦੇ ਲੋਕ ਜਿਹੜੇ ਇਸ ਰੀਤੀ ਨੂੰ ਮੰਨਦੇ ਸੀ, ਉਸ ਔਰਤ ਨੂੰ ਫੜ ਕੇ ਯੀਸ਼ੂ ਮਸੀਹ ਦੇ ਕੋਲ ਲਿਆਉਂਦੇ ਆ। ਉਹਨੂੰ ਕਹਿੰਦੇ ਆ ਵੀ ਸਾਡੇ ਦਾਦਿਆਂ ਪਰਦਾਦਿਆਂ ਦੀ ਜਿਹੜੀ ਰੀਤ ਆ ਉਹ ਇਹ ਕਹਿੰਦੀ ਆ, ਉਹਨਾਂ ਦੀਆਂ ਕਿਤਾਬਾਂ ਇਹ ਕਹਿੰਦੀਆਂ ਵਾ, ਉਹਨਾਂ ਦਾ ਕਾਨੂੰਨ ਇਹ ਕਹਿੰਦਾ ਵੀ ਜਿਹੜੀ ਔਰਤ ਜਨਾਹ ਕਰਦੀ ਫੜੀ ਜਾਵੇ ਉਹਨੂੰ ਪੱਥਰ ਮਾਰ-ਮਾਰ ਕੇ ਕੀ ਕਰ ਦੋ? ਮਾਰ ਦੋ। ਪਰ ਤੂੰ ਇਹਦੇ ਬਾਰੇ ਕੀ ਕਹਿਣਾ ਆ? ਯੀਸ਼ੂ ਮਸੀਹ ਨੇ ਥੋੜਾ ਸਮਾਂ ਵਿਚਾਰ ਕੀਤਾ ਤੇ ਵਚਨ 'ਚ ਲਿਖਿਆ ਉਹ ਧਰਤੀ ਤੇ ਉਂਗਲੀ ਦੇ ਨਾਲ ਕੁਝ ਲਿਖਣ ਲੱਗੇ। ਅਜ਼ੀਜ਼ੋ, ਉੱਥੇ ਉਹ ਲੋਕ ਯੀਸ਼ੂ ਮਸੀਹ ਨੂੰ ਫਸਾਉਣਾ ਚਾਹੁੰਦੇ ਸੀ ਕਿ ਜੇ ਇਹ ਕਹਿੰਦਾ ਵਾ ਵੀ ਤੁਸੀਂ ਨਾ ਮਾਰੋ ਤੇ ਅਸੀਂ ਇਹਦੇ ਤੇ ਦੋਸ਼ ਲਾਵਾਂਗੇ ਵੀ ਤੂੰ ਤੇ ਸਾਡਿਆਂ ਦਾਦਿਆਂ ਪੜਦਾਦਿਆਂ ਦੀਆਂ ਕਾਨੂੰਨਾਂ ਨੂੰ ਮੰਨਣ ਤੋਂ ਮਨਾ ਕਰਦਾ ਆ, ਤੇ ਜੇ ਉਹ ਕਹਿੰਦਾ ਇਹਨੂੰ ਪੱਥਰ ਮਾਰੋ ਤੇ ਅਸੀਂ ਇਹਦੇ ਤੇ ਇਹ ਵੀ ਉਂਗਲ ਚੁੱਕਾਂਗੇ ਕਿ ਲੋਕ ਤੇ ਤੈਨੂੰ ਦਇਆ ਦਾ ਸਾਗਰ ਕਹਿੰਦੇ ਆ, ਫਿਰ ਤੇਰੇ ਅੰਦਰ ਕਿਹੜੀ ਦਇਆ ਆ? ਪਰ ਯੀਸ਼ੂ ਮਸੀਹ ਨੇ ਵਚਨ 'ਚ ਲਿਖਿਆ ਉੱਥੇ ਧਰਤੀ ਦੇ ਝੁਕੇ ਤੇ ਉਂਗਲ ਨਾਲ ਕੁਝ ਲਿਖਣ ਲੱਗੇ ਤੇ ਉੱਠ ਕੇ ਉਸ ਸਭਾ ਦੇ ਲੋਕਾਂ ਨੂੰ, ਉਸ ਭੀੜ ਨੂੰ ਇਹ ਆਖਿਆ, ਪਹਿਲਾ ਪੱਥਰ ਇਸ ਇਸਤਰੀ ਤੇ ਉਹ ਬੰਦਾ ਮਾਰੇ ਜਿਨੇ ਕਦੀ ਜ਼ਿੰਦਗੀ ਦੇ ਵਿੱਚ ਕੋਈ ਪਾਪ ਨਹੀਂ ਕੀਤਾ। ਹਾਲੇਲੂਇਆ। ਮੇਰੇ ਪਿਆਰਿਓ, ਹੁਣ ਤੁਸੀਂ ਦੱਸੋ ਭੀੜ ਦੇ ਵਿੱਚ ਕਿੰਨੇ ਇਹੋ ਜਿਹੇ ਹੋਣਗੇ ਜਿਨੇ ਜ਼ਿੰਦਗੀ ਦੇ ਵਿੱਚ ਕੋਈ ਪਾਪ ਨਹੀਂ ਕੀਤਾ ਹੋਏਗਾ? ਵਚਨ 'ਚ ਲਿਖਿਆ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੇ ਉੱਥੇ ਪੱਥਰ ਸੁੱਟੇ ਤੇ ਆਪਣੇ ਆਪਣੇ ਪੈਰੀ ਤੁਰਦੇ ਬਣੇ, ਕਿਉਂਕਿ ਆ ਪ੍ਰਭੂ ਨੇ ਗੱਲ ਹੀ ਉਹੋ ਜਿਹੀ ਕਰਤੀ, ਪਹਿਲਾ ਪੱਥਰ ਇਸ ਔਰਤ ਨੂੰ ਉਹ ਮਾਰੇਗਾ ਜਿਹਨੇ ਕੋਈ ਪਾਪ ਨਹੀਂ ਕੀਤਾ। ਅੱਜ ਦੂਜੇ ਤੇ ਉਂਗਲੀ ਚੁੱਕਣਾ ਬੜਾ ਆਸਾਨ ਆ, ਪਰ ਮੇਰੇ ਪਿਆਰਿਓ, ਦੂਜੇ ਨੂੰ ਗਲਤ ਕਹਿਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਝਾਂਕਣਾ ਜ਼ਰੂਰੀ ਹੈ ਇੱਕ ਵਿਅਕਤੀ ਨੂੰ। ਤੇ ਅੱਜ ਹਰ ਇੱਕ ਇਨਸਾਨ ਦੂਜੇ 'ਚ ਕਮੀ ਲੱਭਦਾ, ਆਪਣੀਆਂ ਕਮੀਆਂ ਦੇ ਬਾਰੇ ਕੋਈ ਨਹੀਂ ਦੇਖਦਾ, ਦੂਜੇ ਨੂੰ ਗਲਤ ਕਹਿੰਦਾ, ਪਰ ਆਪਣੇ ਗੁਨਾਹ ਤੇ ਆਪਣੀਆਂ ਗਲਤੀਆਂ ਦੇ ਬਾਰੇ ਕਦੀ ਕੋਈ ਕਿਸੇ ਨੂੰ ਦੱਸਦਾ ਕਿ ਮੈਂ ਵੀ ਗਲਤ ਹਾਂ ਕਰਕੇ? ਹਮੇਸ਼ਾ ਦੂਜੇ ਤੇ ਹਰ ਇਨਸਾਨ ਉਂਗਲੀ ਚੁੱਕਣਾ ਪਸੰਦ ਕਰਦਾ ਮੇਰੇ ਅਜ਼ੀਜ਼ੋ। ਤੇ ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਫਿਰ ਉੱਥੋਂ ਲਿਖਿਆ ਵੱਡੇ ਤੋਂ ਲੈ ਕੇ ਸਾਰੇ ਨਿਕਲ ਗਏ, ਕਿਉਂਕਿ ਉੱਥੇ ਕੋਈ ਬਿਨਾਂ ਪਾਪ ਤੋਂ ਹੈ ਹੀ ਨਹੀਂ ਸੀ। ਤੇ ਮੇਰੇ ਪਿਆਰਿਓ, ਫਿਰ ਯੀਸ਼ੂ ਮਸੀਹ ਉਸ ਔਰਤ ਦੇ ਕੋਲ ਜਾਂਦੇ ਆ, ਉਹਨੂੰ ਕਹਿੰਦੇ, ਦੇਖ, ਐਸ ਆਈ ਹੋਈ ਭੀੜ ਨੇ ਵੀ ਤੈਨੂੰ ਸਜ਼ਾ ਨਹੀਂ ਦਿੱਤੀ, ਭਾਵੇਂ ਤੂੰ ਪਾਪ ਕੀਤਾ ਸੀ, ਤੇ ਮੈਂ ਵੀ ਤੈਨੂੰ ਸਜ਼ਾ ਨਹੀਂ ਦਵਾਂਗਾ। ਤੇ ਪ੍ਰਭੂ ਦੇ ਵਚਨ 'ਚ ਲਿਖਿਆ, ਪਰ ਅੱਗੇ ਤੋਂ ਉਹਨੂੰ ਇੱਕ ਪ੍ਰਭੂ ਨੇਕ ਸਲਾਹ ਦਿੰਦਾ, ਜਾ ਚਲੀ ਜਾ, ਫਿਰ ਤੋਂ ਦੁਬਾਰਾ ਪਾਪ ਨਾ ਕਰੀਂ। ਮੇਰੇ ਪਿਆਰਿਓ, ਦਾ ਮਤਲਬ ਯੀਸ਼ੂ ਨੇ ਉਸ ਭੀੜ ਤੋਂ ਵੀ ਬਚਾਇਆ ਤੇ ਆਪ ਵੀ ਉਹਨੂੰ ਕਹਿੰਦਾ, ਮੈਂ ਵੀ ਤੈਨੂੰ ਇਸ ਪਾਪ ਦੇ ਬਦਲੇ ਸਜ਼ਾ ਨਹੀਂ ਦੇਵਾਂਗਾ, ਪਰ ਮੈਂ ਤੈਨੂੰ ਕੀ ਕਰ ਰਿਹਾ? ਮਾਫ ਕਰ ਰਿਹਾ, ਪਰ ਇੱਕ ਚੇਤਾਵਨੀ ਜ਼ਰੂਰ ਦਵਾਂਗਾ ਕਿ ਮੁੜ ਇਹੋ ਜਿਹਾ ਕੰਮ ਨਾ ਕਰੀਂ ਕਰਕੇ। ਤੋ ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਸੀ, ਯੀਸ਼ੂ ਮਸੀਹ ਸੱਠ ਪਰਸੈਂਟ ਤੀਹ ਪਰਸੈਂਟ ਪਾਪ ਮਾਫ ਨਹੀਂ ਕਰਦਾ। ਜੇ ਉਹ ਕਰਦਾ ਆ ਤੇ ਸੌ ਪਰਸੈਂਟ ਕਲੀਅਰ ਬਰਫ਼ ਦੇ ਵਾਂਗੂ ਚਿੱਟਾ ਕਰਦਾ ਆ, ਜਿਹਦੇ ਵਿੱਚ ਕੋਈ ਧੱਬਾ ਨਹੀਂ ਹੁੰਦਾ। ਬਾਬਾ ਜੀ, ਇਹ ਆ ਬਾਈਬਲ ਦਾ ਸੱਚ, ਇਹ ਆ ਬਾਈਬਲ ਦੇ ਪਰਮੇਸ਼ਵਰ ਦਾ ਕੰਮ ਆ। ਉਹ ਸੱਤਰ ਪਰਸੈਂਟ ਸੱਠ ਪਰਸੈਂਟ ਨਹੀਂ, ਜਦ ਮਾਫ ਕਰਦਾ ਪੂਰੀ ਰੀਤੀ ਨਾਲ ਮਾਫ ਕਰਦਾ। ਹਾਲੇਲੂਇਆ। ਸੋ ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਣ, ਬਰਕਤ ਦੇਣ। ਜੈ ਮਸੀਹ ਦੀ। ਗੋਡ ਬਲੈਸ you. ਧੰਨਵਾਦ ਪਰਮੇਸ਼ਵਰ।